ਜੀ ਸੁਣਦੇ ਹੋ? ਮੈਂ ਕਿਹਾ ਭੰਤੇ ਵੀਰ ਨੇ ਸਕੂਲਾਂ 'ਚ ਛੁੱਟੀਆਂ ਕਰਾਤੀਆਂ। ਜੇ ਤੁਸੀਂ ਵੀ ਕਰਾ ਦਿੰਦੇ ਛੁੱਟੀਆਂ ਤਾਂ ਹੁਣ ਨੂੰ ਸਾਰੇ ਬੱਚੇ ਜਿਹੜੇ 18 ਸਾਲ ਦੇ ਹੋਏ ਨੇ, ਆਪਾਂ ਨੂੰ ਵੋਟ ਪਾਉਣੀ ਸੀ। ਹੁਣ ਸਾਰੇ ਵੋਟ ਪਾਉਣਗੇ ਭੰਤੇ ਨੂੰ, ਦੇਖੀ ਚੱਲਿਓ। ਅਗਲੀ ਵਾਰੀ ਫੇਰ ਉਹਦੀ ਸਰਕਾਰ ਆ ਜਾਣੀ ਆ। ਤਾਂ ਹੀ ਤੁਹਾਨੂੰ ਮੈਂ ਕਿਹਾ ਸੀ ਕੋਈ ਚੱਜ ਦਾ ਕੰਮ ਕਰ ਲਓ, ਤੁਸੀਂ ਗੱਲ ਨਹੀਂ ਸੁਣੀ ਮੇਰੀ। ਨਹੀਂ, ਮੇਰੀ ਗੱਲ ਸੁਣ, ਜੇ ਬੱਚੇ ਵੋਟਾਂ ਪਾਉਣਗੇ ਤਾਂ ਉਹਦੇ ਮਾਂ-ਬਾਪ ਮਾਂ ਦੀਆਂ ਭੈਣ ਦੀਆਂ ਗਾਲਾਂ ਵੀ ਕੱਢਣਗੇ ਉਹਨੂੰ। ਸਾਲੇ ਨੇ ਸਾਰੇ ਪੰਜਾਬ ਦਾ ਮਾਹੌਲ ਖਰਾਬ ਕੀਤਾ, ਛੁੱਟੀ ਤੇ ਛੁੱਟੀਆਂ ਵੀ ਦੱਸ ਤੇ ਤੇਰੇ ਜਵਾਕ ਹੋਣ ਵਾਲਾ ਵਾ, ਤੂੰ ਸਾਰੇ ਪੰਜਾਬ ਨੂੰ ਛੁੱਟੀਆਂ ਕਰਾਉਣੀਆਂ। ਫਿਰ ਮੇਰਾ ਮੂੰਹ ਘੁਮਾਉਂਦੇ ਆ, ਕਹਿੰਦੇ ਸੁੱਖਾ ਬਈ ਘਰੇ ਬੈਠਾ ਬੋਲਦਾ ਵਾ। ਬੋਲਾਂ ਨਾ ਹੋਰ ਕੀ, ਹਾਰ ਪਾਵਾਂ ਇਹਨਾਂ ਦੇ ਵੀ। ਉਹ ਗੱਲ ਨਹੀਂ, ਆਪਣੇ ਕੋਲ ਦੋ ਪੈਸੇ ਵੱਧ ਆਉਂਦੇ ਉਹੀ ਜੇ ਆਪਾਂ ਜਿੱਤ ਜਾਂਦੇ। ਗੱਲ ਸਹੀ ਕਹੀ ਕਿ ਨਹੀਂ? ਅੱਗੇ ਆਪਾਂ ਵੀ ਤਾਂ ਆਪਣਾ ਬਾਲ ਪਰਿਵਾਰ ਸਾਰਾ ਕੁਝ ਦੇਖਣਾ ਹੀ ਆ। ਨਹੀਂ ਤੂੰ ਤਰਫਦਾਰੀ ਨਾ ਕਰ ਉਹਦੀ ਬਾਹਲਾ, ਉਹਦੇ ਕੋਲ ਵਗ ਜਾ, ਮੇਰੇ ਤੋਂ ਡਾਂਗਾਂ ਨਾ ਖਾ ਲਈਂ, ਵੱਡੀ ਆਈ ਆ ਤੂੰ।